ਜੀ ਹਾਂ, Akaal Movie ਦੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਜਦੋਂ ਇਸ ਮੂਵੀ ਦੇ ਰਿਵਿਊਜ਼ ਕਰਨ ਗਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਲੇ ਕੁਝ ਦਿਨ ਤੱਕ ਮੀਡੀਆ ਨੂੰ ਇਸ ਚੀਜ਼ ਲਈ ਅਲਾਉ ਨਹੀਂ ਕੀਤਾ ਜਾਵੇਗਾ। ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇਸ ਮੂਵੀ ਦੇ ਵਿੱਚ ਜੋ ਸਿੱਖਾਂ ਦਾ, ਯੋਧਾਵਾਂ ਦਾ ਜਿਹੜਾ ਕਿਰਦਾਰ ਹੈ, ਉਹ ਸਹੀ ਤਰੀਕੇ ਦੇ ਨਾਲ ਨਹੀਂ ਦਿਖਾਇਆ ਗਿਆ।
ਇਦਾਂ ਦੀ ਵਰਦੀ ਥੋੜੀ ਹੈ ਜਦੋਂ ਮਰਜ਼ੀ ਪਾ ਲਈ, ਜਦੋਂ ਮਰਜ਼ੀ ਲਾਹ ਲਈ। ਜੇ ਕਿਸੇ ਨੇ ਕਿਰਦਾਰ ਹੀਰੋ ਦਾ ਕਰਨਾ ਵੀ ਸੀ, ਉਹ ਕੋਈ ਸਾਬਤ ਸੂਰਤ ਸਿੰਘ ਹੁੰਦਾ, ਕੋਈ ਅੰਮ੍ਰਿਤਧਾਰੀ ਸਿੰਘ ਹੁੰਦਾ, ਜਿਹਨੂੰ ਆਪਣੀ ਮਰਿਆਦਾ ਦਾ ਪਤਾ ਹੈ। ਜਿਹੜਾ ਵਿਰੋਧ ਹੋ ਰਿਹਾ ਉਹ ਸਾਡੇ ਵੱਡੇ ਵੇਖਣਗੇ, ਜਿੱਦਾਂ ਸਾਨੂੰ ਉੱਪਰੋਂ ਹੁਕਮ ਆਏਗਾ ਉਸ ਹਿਸਾਬ ਦੇ ਨਾਲ ਆਪਾਂ ਕਰਾਂਗੇ।
ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਜਵਾਲ। ਸੋ ਅੱਜ ਅਸੀਂ ਉਸ ਮੂਵੀ ਦਾ ਰਿਵਿਊ ਕਰਨ ਆਏ ਸੀਗੇ ਜੋ ਕਿ ਕਾਫੀ ਵਿਵਾਦਾਂ ਦਾ ਘੇਰਾ ਬਣੀ ਹੋਈ ਹੈ। ਕਾਫੀ ਜ਼ਿਆਦਾ ਉਸ ਮੂਵੀ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ। ਜੀ ਹਾਂ, Akaal Movie ਦੀ ਅਸੀਂ ਗੱਲ ਕਰ ਰਹੇ ਹਾਂ। Akaal Movie ਇਸੇ ਮੰਥ ਬੀਤੇ ਦਿਨੀ 10 ਅਪ੍ਰੈਲ ਨੂੰ ਰਿਲੀਜ਼ ਹੋਈ ਸੀ, ਲੇਕਿਨ ਰਿਲੀਜ਼ ਹੋਣ ਤੋਂ ਬਾਅਦ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ ਕਿ ਥੀਏਟਰਸ ਤੱਕ ਜਾ ਕੇ ਨਿਹੰਗ ਸਿੰਘਾਂ ਦੇ ਵੱਲੋਂ, ਸਿੱਖਾਂ ਦੇ ਵੱਲੋਂ ਇਸ ਮੂਵੀ ਦੇ ਜਿਹੜੇ ਪੋਸਟਰ ਸੀਗੇ Akaal Movie ਦੇ, ਇਹ ਜਿਹੜੇ ਫਾੜੇ ਗਏ ਤੇ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ ਕਿ ਇਸ ਮੂਵੀ ਨੂੰ ਰਿਲੀਜ਼ ਬਿਲਕੁਲ ਵੀ ਨਾ ਕੀਤਾ ਜਾਵੇ, ਸਿਨੇਮਾ ਘਰਾਂ ਦੇ ਵਿੱਚ ਇਸ ਮੂਵੀ ਨੂੰ ਬਿਲਕੁਲ ਵੀ ਨਾ ਲੱਗਣ ਦਿੱਤਾ ਜਾਵੇ। ਤੇ ਇਸੇ ਦੇ ਚਲਦਿਆਂ ਅੱਜ ਮੰਗਲਵਾਰ ਦੇ ਦਿਨ ਇੱਥੇ ਭਾਵੇਂ PVR cinema ਹੋਵੇ, ਨਾਲ ਦਾ ਭਾਵੇਂ ਫਰੈਂਡਸ ਸਿਨੇਮਾ ਹੋਵੇ, ਉੱਥੇ ਇਸ ਮੂਵੀ ਦੇ ਕਾਫੀ ਸ਼ੋਜ਼ ਲੱਗਣ ਵਾਲੇ ਸੀਗੇ, ਲੇਕਿਨ ਅਸੀਂ ਇਸ ਮੂਵੀ ਦੇ ਰਿਵਿਊਜ਼ ਕਰਨ ਗਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਲੇ ਕੁਝ ਦਿਨ ਤੱਕ ਮੀਡੀਆ ਨੂੰ ਇਸ ਚੀਜ਼ ਲਈ ਅਲਾਉ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਆਪਣੇ ਬਚਾਵ ਦੇ ਚਲਦਿਆਂ ਸਾਨੂੰ ਇਸ ਮੂਵੀ ਦੇ ਰਿਵਿਊਜ਼ ਕਰਨ ਦੇ ਲਈ ਇਨਕਾਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਮੂਵੀ ਜਿਹੜੀ ਹੈ ਕਾਫੀ ਵਿਵਾਦਾਂ ਦਾ ਘੇਰਾ ਬਣੀ ਹੋਈ ਸੀ, ਕਿਉਂਕਿ ਨਿਹੰਗ ਸਿੰਘਾਂ ਦੇ ਵੱਲੋਂ, ਸਿੱਖਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇਸ ਮੂਵੀ ਦੇ ਵਿੱਚ ਜੋ ਸਿੱਖਾਂ ਦਾ, ਯੋਧਾਵਾਂ ਦਾ ਜਿਹੜਾ ਕਿਰਦਾਰ ਹੈ, ਉਹ ਸਹੀ ਤਰੀਕੇ ਦੇ ਨਾਲ ਨਹੀਂ ਦਿਖਾਇਆ ਗਿਆ ਸੀ, ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਤੇ ਇਸ ਮੂਵੀ ਨੂੰ ਬੈਨ ਤੱਕ ਕਰਨ ਦੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਗਈਆਂ। ਅੱਜ ਦੇ ਦਿਨ ਇਸ ਮੂਵੀ ਦੀ ਜਿਹੜੀਆਂ ਟਿਕਟ ਸੀਗੀ ਉਹ 100 ਰੁਪਏ ਕੀਤੀ ਹੋਈ ਸੀਗੀ ਤੇ ਇਸੇ ਦੇ ਚਲਦਿਆਂ ਬਹੁਤ ਸਾਰੇ ਲੋਕੀ ਜਿਹੜੇ ਨੇ ਇਸ ਮੂਵੀ ਨੂੰ ਦੇਖਣ ਦੇ ਲਈ ਪਹੁੰਚਣ ਵਾਲੇ ਸੀਗੇ, ਲੇਕਿਨ ਸਾਨੂੰ ਇਸ ਮੂਵੀ ਦੇ ਰਿਵਿਊਜ਼ ਕਰਨ ਦੇ ਲਈ ਅਲਾਉ ਬਿਲਕੁਲ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮੂਵੀ ਦੇ ਵਿੱਚ Gippy Grewal ਜਿਹੜੇ ਨੇ ਉਹ ਮੇਨ ਰੋਲ ਜਿਹੜੇ ਨੇ ਅਦਾ ਕਰ ਰਹੇ ਸੀਗੇ ਤੇ ਇਸ ਮੂਵੀ ਨੂੰ ਕਰਨ ਜੋਹਰ ਨੇ ਪ੍ਰੋਡਿਊਸ ਕੀਤਾ ਸੀਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਸ ਮੂਵੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਦਿਖਾਈਆਂ ਗਈਆਂ ਨੇ। 1840 ਦੇ ਦਸ਼ਕ ਦੇ ਸਮੇਂ ਦੇ ਪੰਜਾਬ ਦੇ ਬਾਰੇ 'ਚ, ਸਿੱਖ ਯੋਧਾਵਾਂ ਦੇ ਬਾਰੇ 'ਚ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ। ਨਿਹੰਗ ਸਿੰਘਾਂ ਦਾ ਜਿਹੜਾ ਬਾਣਾ ਹੈਗਾ ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜੋ ਵਿਰੋਧ ਕਰ ਰਹੇ ਨੇ ਇਸ ਮੂਵੀ ਦਾ, ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦਾ ਕਾਫੀ ਅਪਮਾਨ ਹੋਇਆ ਹੈ, ਸਿੱਖ ਇਤਿਹਾਸ ਤੇ ਪਰੰਪਰਾ ਦਾ ਜਿਹੜਾ ਹੈ ਕਾਫੀ ਅਪਮਾਨ ਹੋਇਆ, ਜੋ ਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਦਾ ਕਹਿਣਾ ਹੈ ਕਿ ਜੋ ਸਿੱਖ ਕਿਰਦਾਰ ਜੋ ਸੀਗੇ ਇਸ ਮੂਵੀ ਦੇ ਵਿੱਚ, ਉਹ ਸ਼ਰਾਬ ਪੀਂਦੇ ਹੋਏ ਦਿਖਾਏ ਨੇ ਤੇ ਦਾੜ੍ਹੀ ਜਿਹੜੀ ਹੈ ਉਹਨਾਂ ਦੀ ਸ਼ੇਵਡ ਹੈਗੀ ਹੈ। ਇਸ ਤਰ੍ਹਾਂ ਦੇ ਕਿਰਦਾਰ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਜਿਸ ਦਾ ਕਿ ਉਹਨਾਂ ਨੇ ਕਾਫੀ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜੋ ਸਿੱਖ ਨੇ, ਅਸਲ ਸਿੱਖ ਉਹ ਹੈ ਜੋ ਕਿ ਜਿਸ ਦੇ ਸਿਰ ਤੇ ਕੇਸ ਹੁੰਦੇ ਨੇ, ਜੋ ਕਿ ਅਸਲ ਸਿੱਖ ਮਰਿਆਦਾ ਦੇ ਵਿੱਚ ਰਹਿੰਦਾ ਹੈ। ਲੇਕਿਨ ਇਸ ਮੂਵੀ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਇਸ ਤੋਂ ਉਲਟ ਦਿਖਾਈਆਂ ਗਈਆਂ, ਜਿਸ ਦੇ ਚਲਦੇ ਉਹਨਾਂ ਨੇ 150 ਤੱਕ ਦੇ ਜਿਹੜੇ ਪੱਤਰ ਨੇ ਫਿਲਮ ਇੰਡਸਟਰੀ ਨੂੰ, ਫਿਲਮ ਪ੍ਰੋਡਕਸ਼ਨ ਨੂੰ, ਜਿਨ੍ਹਾਂ ਨੇ ਇਹ ਮੂਵੀ ਬਣਾਈ ਹੈ, ਉਹਨਾਂ ਨੂੰ ਦਿੱਤੇ ਸੀਗੇ ਕਿ ਇਸ ਮੂਵੀ ਤੇ ਜਿਹੜਾ ਹੈ ਕਾਫੀ ਪਰਚਾ ਉਹਨਾਂ ਨੇ ਦਿੱਤਾ ਸੀਗਾ ਤੇ ਅਪੀਲ ਕੀਤੀ ਗਈ ਸੀਗੀ ਕਿ ਇਸ ਮੂਵੀ ਨੂੰ ਅਸੀਂ ਬਿਲਕੁਲ ਨਹੀਂ ਸਿਨੇਮਾ ਘਰਾਂ ਦੇ ਵਿੱਚ ਲੱਗਣ ਦਿਆਂਗੇ। ਲੇਕਿਨ ਫਿਰ ਵੀ ਅੱਜ ਜਿਹੜੀ ਹੈ ਇਹ ਮੂਵੀ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੋਈ ਸੀਗੀ ਤੇ ਅਸੀਂ ਇਸੇ ਦੇ ਚਲਦਿਆਂ ਇੱਥੇ ਮੂਵੀ ਦੇ ਰਿਵਿਊਜ਼ ਕਰਨ ਆਏ ਸੀਗੇ। ਲੇਕਿਨ ਉਹਨਾਂ ਕਿਹਾ ਕਿ ਮੀਡੀਆ ਨੂੰ ਕੁਝ ਟਾਈਮ ਅਸੀਂ ਅਲਾਓ ਜਿਹੜਾ ਹੈ ਨਹੀਂ ਕਰਾਂਗੇ, ਕਿਉਂਕਿ ਉਹ ਖੁਦ ਡਰੇ ਹੋਏ ਨੇ, ਕਿਉਂਕਿ ਕਈ ਥੀਏਟਰਸ ਦੇ ਵਿੱਚ, ਭਾਵੇਂ ਲੁਧਿਆਣਾ ਹੋਵੇ ਜਾਂ ਚੰਡੀਗੜ੍ਹ ਹੋਵੇ, ਕਿਤੇ ਵੀ ਨਿਹੰਗ ਸਿੰਘਾਂ ਦੇ ਵੱਲੋਂ ਇਸ ਮੂਵੀ ਤੇ ਕਾਫੀ ਵਿਰੋਧ ਜਿਹੜਾ ਪ੍ਰਗਟ ਕੀਤਾ ਗਿਆ ਸੀ। ਉਧਰ ਹੀ ਤੁਹਾਨੂੰ ਦੱਸ ਦਈਏ ਕਿ ਕਈ ਪਾਸੇ ਇਸ ਮੂਵੀ ਦੇ ਦੋ ਪੱਖ ਨੇ। ਇੱਕ ਪਾਸੇ ਲੋਕੀ ਇਸ ਮੂਵੀ ਦਾ ਵਿਰੋਧ ਕਰ ਰਹੇ ਨੇ, ਦੂਜੇ ਪਾਸੇ ਇਸ ਮੂਵੀ ਦੀ ਜਿਹੜੀ ਹੈ ਤਾਰੀਫ ਵੀ ਕਰ ਰਹੇ ਨੇ ਕਿ ਬਹੁਤ ਵਧੀਆ ਜਿਹੜਾ ਹੈ ਮੂਵੀ ਦੇ ਵਿੱਚ ਦੱਸਿਆ ਗਿਆ ਹੈ, ਬੱਚਿਆਂ ਦੇ ਲਈ ਇੱਕ ਵਧੀਆ ਸਿੱਖ ਦੀ ਗੱਲ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਐਕਟਰਸ ਨੇ, ਐਕਟਰਸ ਤਾਂ ਬਹੁਤ ਜਿਹੜੇ ਰੋਲ ਨੇ ਉਹ ਪਲੇ ਕਰਦੇ ਨੇ, ਉਹਨਾਂ ਨੂੰ ਹਰ ਕਿਸੇ ਦਾ ਕਿਰਦਾਰ ਜਿਹੜਾ ਨਿਭਾਉਣਾ ਪੈਂਦਾ ਹੈ ਤੇ ਅਸੀਂ ਇਸ ਚੀਜ਼ ਤੇ ਨਹੀਂ ਆ ਸਕਦੇ, ਲੇਕਿਨ ਸਾਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਉਹ ਵਧੀਆ ਇੱਕ ਜਿਹੜੀ ਸਿੱਖ ਹੈ ਉਹ ਬੱਚਿਆਂ ਨੂੰ ਦੇ ਰਹੇ ਨੇ, ਇਸ ਦੇ ਚਲਦੇ ਸਾਨੂੰ ਉਸਦਾ ਵਿਰੋਧ ਨਹੀਂ ਕਰਨਾ ਚਾਹੀਦਾ। ਉਧਰ ਦੂਜੇ ਪਾਸੇ ਜੋ ਵਿਰੋਧ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਿੱਖ ਇਤਿਹਾਸ ਨੂੰ ਕਮਜ਼ੋਰ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਇਸ ਫਿਲਮ ਦੇ ਵਿੱਚ ਜਿਹੜਾ ਵੀ ਕਿਰਦਾਰ ਦਿਖਾਇਆ ਗਿਆ ਹੈ ਜਾਂ ਫਿਰ ਜਿਸ ਵੀ ਤਰੀਕੇ ਨਾਲ ਦਿਖਾਇਆ ਗਿਆ, ਉਸ ਦਾ ਕਾਫੀ ਵਿਰੋਧ ਉਹਨਾਂ ਵੱਲੋਂ ਕੀਤਾ ਗਿਆ, ਜੋ ਕਿ ਉਹਨਾਂ ਕਿਹਾ ਕਿ ਬਿਲਕੁਲ ਵੀ ਸਹੀ ਨਹੀਂ ਹੈ। ਤਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਮੂਵੀ ਦੇ ਰਿਵਿਊਜ਼ ਕਰਨ ਨਹੀਂ ਦਿੱਤੇ ਗਏ, ਅਲਾਓ ਨਹੀਂ ਕੀਤਾ ਕਿ ਇਸ ਮੂਵੀ ਦੇ ਅਸੀਂ ਰਿਵਿਊਜ਼ ਕਰੀਏ। ਸੋ ਬਾਕੀ ਤੁਹਾਨੂੰ ਇਹ ਜਾਣਕਾਰੀ ਦੱਸ ਦਿੱਤੀ ਹੈ ਕਿ Akaal Movie ਜਿਹੜੀ ਹੈ ਰਿਲੀਜ਼ ਤਾਂ ਹੋਈ ਸੀ, ਜੋ ਇਸ ਮੂਵੀ ਨੂੰ ਰਿਲੀਜ਼ ਕਰਨ ਵਾਲਿਆਂ ਦੀਆਂ ਬਹੁਤ ਸਾਰੀਆਂ ਉਮੀਦਾਂ ਹੋਣਗੀਆਂ। ਅੱਜ ਦੇ ਦਿਨ ਇਸ ਮੂਵੀ ਦੀ ਜਿਹੜੀਆਂ ਟਿਕਟ ਸੀਗੀ ਉਹ 100 ਰੁਪਏ ਕੀਤੀ ਹੋਈ ਸੀਗੀ ਤੇ ਇਸੇ ਦੇ ਚਲਦਿਆਂ ਬਹੁਤ ਸਾਰੇ ਲੋਕੀ ਜਿਹੜੇ ਨੇ ਇਸ ਮੂਵੀ ਨੂੰ ਦੇਖਣ ਦੇ ਲਈ ਪਹੁੰਚਣ ਵਾਲੇ ਸੀਗੇ, ਲੇਕਿਨ ਸਾਨੂੰ ਇਸ ਮੂਵੀ ਦੇ ਰਿਵਿਊਜ਼ ਕਰਨ ਦੇ ਲਈ ਅਲਾਓ ਬਿਲਕੁਲ ਨਹੀਂ ਕੀਤਾ ਗਿਆ। ਸੋ ਇਹ ਸੀ ਫਿਲਮੀ ਦੁਨੀਆ ਨੂੰ ਲੈ ਕੇ ਜਾਣਕਾਰੀ ਤੇ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ RPD24 ਦੇ ਨਾਲ ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।